ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ, ਤੁਹਾਡੇ ਸਾਹਮਣੇ ਦਿਖਾ ਦਈਏ ਅੰਮ੍ਰਿਤ ਕਾੜਾ। ਤੁਸੀਂ ਵੀਡੀਓ ਦੇ ਵਿੱਚ ਸੁਣਿਆ ਹੋਊ ਜਿੱਥੇ ਕਹਿੰਦੇ ਆ ਸੂਗਰ ਦਾ ਪੱਕਾ ਇਲਾਜ ਆ। ਜੇ ਤੁਸੀਂ ਰੂਟੀਨ ਦੇ ਵਿੱਚ ਆ ਕੇ ਇੱਥੋਂ ਸ਼ੂਗਰ ਦਾ ਕਾੜਾ ਪੀ ਸਕਦੇ ਹੋ, ਜਿਵੇਂ ਉਹ ਸਾਹਮਣੇ ਸ਼ੂਗਰ ਦੇ ਕਾੜੇ ਵਾਲੇ ਲੱਗੀ ਹੋਈ ਆ, ਇਹ ਫ੍ਰੀ ਆਫ ਕਾਸਟ ਆ। ਇੱਧਰ ਸਾਰੀਆਂ ਬਿਮਾਰੀਆਂ ਵਾਲੀ ਲੱਗੀ ਆ, ਇਹ ਵੀ ਫ੍ਰੀ ਆਫ ਕਾਸਟ ਆ। ਬਾਕੀ ਤੁਹਾਡੀ ਗੱਲ ਕਰਾਉਂਦੇ ਆ ਅਸੀਂ ਵੈਦ ਸਾਹਿਬ ਨਾਲ ਵੀ ਇੱਥੇ ਕਿਹੜੀ ਕਿਹੜੀ ਬਿਮਾਰੀ ਦਾ ਇਲਾਜ ਹੁੰਦਾ। ਬਾਕੀ ਤੁਸੀਂ ਭੀੜ ਦੇਖ ਸਕਦੇ ਹੋ, ਇਹ ਸਾਰੇ ਕਿਸੇ ਨਾ ਕਿਸੇ ਸ਼ੂਗਰ ਦਾ ਹੋ ਗਿਆ ਜਾਂ ਕਿਸੇ ਨਾ ਕਿਸੇ ਬਿਮਾਰੀ ਦਾ ਕਾੜਾ ਪੀਣ ਆਏ ਹੋਏ ਆ। ਇੱਧਰ ਹੀ ਬੋਲ, ਇੱਧਰ ਹੀ। ਹੁਣ ਤਾਂ ਲਾਈਵ ਹੋ ਗਿਆ। ਬੁਲਾਈ ਛੇਤੀ ਕਰੀ। ਤੁਹਾਨੂੰ ਵੈਦ ਸਾਹਿਬ ਨਾਲ ਮਿਲਾਉਂਦੇ ਆ ਤੇ ਤੁਹਾਨੂੰ ਵੈਦ ਸਾਹਿਬ ਦੱਸਣਗੇ ਵੀ ਇੱਥੇ ਕਿਹੜੀ ਕਿਹੜੀ ਬਿਮਾਰੀ ਦਾ ਕਾੜਾ ਤਿਆਰ ਹੁੰਦਾ ਤੇ ਤੁਸੀਂ ਲੈ ਸਕਦੇ ਆ। ਬਾਕੀ ਆ ਸਕਰੀਨ ਤੇ ਤੁਹਾਡੇ ਸਾਹਮਣੇ ਨੰਬਰ ਦਿਸ ਰਹੇ ਆ ਵੈਦ ਸਾਹਿਬ ਦੇ, ਤੁਸੀਂ ਕਿਸੇ ਵੀ ਨੰਬਰ ਤੇ ਇਹਨਾਂ ਨਾਲ ਸੰਪਰਕ ਕਰ ਸਕਦੇ ਆ। ਤੇ ਜਿਵੇਂ ਸ਼ੂਗਰ ਤੋਂ ਲੈ ਕੇ ਕਿਸੇ ਵੀ ਤਰ੍ਹਾਂ ਦੀ ਜਾਂ ਨਸ਼ਾ ਪ੍ਰਤੀ ਕੋਈ ਵੀ ਬਿਮਾਰੀ, ਉਹਦਾ ਇੱਥੇ ਕਾੜਾ ਤਿਆਰ ਹੁੰਦਾ ਤੇ ਨੰਬਰ ਤੁਹਾਡੇ ਸਾਹਮਣੇ ਆ, ਤੁਸੀਂ ਸੰਪਰਕ ਕਰ ਸਕਦੇ ਵੈਦ ਸਾਹਿਬ ਨਾਲ। ਵੈਦ ਸਾਹਿਬ ਨਾਲ ਗੱਲ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਵੈਦ ਸਾਹਿਬ, ਆਪਣਾ ਲਾਈਵ ਚੱਲਦਾ ਹੀ, ਦੱਸੋਗੇ ਆਪਣੇ ਇੱਥੇ ਕਾਹਦੇ ਕਾਹਦੇ ਕਾੜਾ ਤੇ ਤਿਆਰ ਹੁੰਦਾ?
ਇਹ ਜਿਹੜਾ ਕਾੜਾ ਕਰਦੇ ਆ ਤਿਆਰ, ਇਹ ਜੜੀਆਂ ਬੂਟੀਆਂ ਦੇਸੀ, ਕੋਈ ਇਹਦੇ ਵਿੱਚ ਗੋਲੀ ਦੀ ਮਿਲਾਵਟ ਨਹੀਂ, ਪਿਓਰ ਜੜੀਆਂ ਬੂਟੀਆਂ ਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਿਵੇਂ ਕੋਈ ਹਾਰਟ ਦੀ ਸ਼ਿਕਾਇਤ ਹੈ, ਕੋਈ ਫੈਟੀ ਲੀਵਰ ਹੈ, ਕੋਈ ਕੋਲੇਸਟ੍ਰੋਲ ਵੱਧ ਹੈ, ਕੋਈ ਸ਼ੂਗਰ ਹੈ, ਕੋਈ ਨਸ਼ਾ ਬਲੌਕ ਹੈ, ਕੋਈ ਪੇਟ ਦੇ ਰੋਗ ਹੈ।
ਠੀਕ ਹੈ ਜੀ।
ਜਿਹੜਾ ਹੁਣ ਰੋਗ ਚੱਲ ਰਿਹਾ ਹਰੇਕ ਦੇ ਘਰੇ ਹੈ ਟਾਈਫਾਇਡ।
ਠੀਕ ਹੈ ਜੀ।
ਟਾਈਫਾਇਡ 80% ਟਾਈਫਾਇਡ ਹੈ।
ਹਾਂਜੀ।
ਜਦੋਂ ਟਾਈਫਾਇਡ ਹੋ ਜੇ ਉਹਦੇ ਸੈੱਲ ਵੱਧਣ ਘਟਣ ਲੱਗ ਜਾਂਦੇ ਹੈ, ਪੇਟ ਦੀ ਫੰਕਸ਼ਨ ਵੱਧ ਜਾਂਦੀ ਹੈ।
ਠੀਕ ਹੈ ਜੀ।
ਟਾਈਫਾਇਡ ਇਹ ਤਿੰਨ ਤਰ੍ਹਾਂ ਦਾ ਹੁੰਦਾ, ਇੱਕ ਮੋਟੀ ਮਾਤਾ ਹੁੰਦੀ ਹੈ, ਇੱਕ ਪਾਣੀ ਝਾਰਾ ਹੁੰਦਾ, ਇੱਕ ਠੰਡੇ ਪਿੰਡੇ। ਜਦੋਂ ਠੰਡੇ ਪਿੰਡੇ ਟਾਈਫਾਇਡ ਹੋ ਜੇ ਉਦੋਂ ਸਰੀਰ ਨੂੰ ਹੱਡ ਭੰਨੀ ਤੇ ਥਕਾਵਟ ਰਹਿਣ ਲੱਗ ਜਾਂਦਾ। ਉਹਦੇ ਵਾਸਤੇ ਇੱਕ ਸਿਰਫ ਆਹ ਦੋ ਪੁੜੀਆਂ, ਮੁੜ ਕੇ ਕਦੇ ਟਾਈਫਾਇਡ ਨਹੀਂ ਹੁੰਦਾ, ਉਹਦੇ ਸੈੱਲ ਵੱਧ ਘਟ ਰਹੇ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਨਾਲ ਜੋ ਸੈੱਲ ਵੱਧ ਘਟਣ ਲੱਗ ਜਾਂਦੇ ਆ, ਫਿਰ ਆਹ ਦਿੰਦੇ ਆ ਸੈੱਲਾਂ ਦੀ ਖਾਤਰ 24 ਘੰਟੇ ਦੇ ਇਹ ਪੂਰੇ ਕਰਦੇ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਕਿਸੇ ਦੇ ਗੋਡੇ ਦੁਖਦੇ ਆ, ਢੂਹੀ ਦੁਖਦੀ ਆ, ਕਮਰ ਦਰਦ ਹੈ, ਇਹਦੇ ਚ ਆਹ ਦੋ ਸ਼ੀਸ਼ੀਆਂ ਤੇਲ ਦੀਆਂ ਵਰਤੋਂ, ਦੋ ਕੁ ਡੱਬੀਆਂ ਇਹਦੀਆਂ ਕੈਪਸੂਲਾਂ ਦੀਆਂ ਵਰਤੋਂ, ਬਿਲਕੁਲ ਠੀਕ ਹੋ ਜਾਂਦਾ।
ਠੀਕ ਹੈ ਜੀ।
ਬਾਕੀ ਦਰਦ ਚੰਬਲ ਜਿੰਨੀ ਮਰਜ਼ੀ ਹੋਵੇ, ਆਹ ਪੰਜ ਛੇ ਡੱਬੀਆਂ ਵਰਤੋ, ਪਹਿਲੀ ਡੱਬੀ ਟੁੱਟੂਗੀ ਭਾਵੇਂ ਗਲਿਆ ਪਿਆ ਹੋਵੇ ਬੰਦਾ, ਬਿਲਕੁਲ ਠੀਕ ਹੋ ਜਾਂਦਾ।
ਹੂੰ। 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 ਠੀਕ ਹੈ ਜੀ।
ਜਿਹੜਾ ਫੋਨ ਨੰਬਰ ਹੈਗਾ ਸਾਡਾ 9915232149।
ਠੀਕ ਹੈ ਜੀ।
ਬਾਕੀ ਇੱਕ ਆਹ ਪੇਟ ਦੀ ਖਾਤਰ ਦਵਾਈ ਹੈ।
ਇਹ ਜੇ ਜਿਹਦੇ ਘਰ ਦੇ ਵਿੱਚ ਇਹ ਜਾ ਵੜੀ, ਉਹ ਜ਼ਿੰਦਗੀ 'ਚ ਬੰਦਾ ਬਿਮਾਰ ਨਹੀਂ।
ਠੀਕ ਹੈ ਜੀ।
ਇਹ ਇੱਕ ਮਹੀਨੇ ਬਾਅਦ ਇਹ 15 ਦਿਨਾਂ, ਯਾਨੀ ਕਿ 6 ਮਹੀਨਿਆਂ ਬਾਅਦ 15 ਦਿਨ ਦਵਾਈ ਵਰਤ।
ਇਹ ਕਿਹੜੀਆਂ ਕਿਹੜੀਆਂ ਬਿਮਾਰੀਆਂ ਦਾ ਹੱਲ ਹੈ ਜੀ ਇਹ ਚ?
ਇਹਦੇ ਵਿੱਚ ਜਿੰਨੇ ਵੀ ਪੇਟ ਦੇ ਰੋਗ।
ਠੀਕ ਹੈ, ਪੇਟ ਪ੍ਰਤੀ।
ਹਾਂਜੀ।
ਓਕੇ।
ਬਾਕੀ ਹੋਰ ਵੀ ਜਾਣਕਾਰੀ ਲੈਣੀ ਹੈ ਕਿਸੇ ਨੇ ਲੈ ਸਕਦਾ, ਕਿਸੇ ਦੇ ਔਲਾਦ ਨਹੀਂ, ਬੱਚਾ ਨਹੀਂ, ਕੋਈ ਕਮਰ ਦਰਦ ਹੈ, ਕੋਈ ਗੋਡੇ ਦੁਖਦੇ ਹੈ।
ਠੀਕ ਹੈ ਜੀ।
ਕੋਈ ਗੁਰਦੇ ਦੀ ਪੱਥਰੀ ਹੈ, ਕੋਈ ਬਵਾਸੀਰ ਹੈ।
ਵੈਦ ਸਾਹਿਬ, ਆਪਣੀ ਸਹੀ ਮਾਇਨੇ ਲੋਕੇਸ਼ਨ ਦੱਸਿਓ ਕਿੱਥੇ ਆ?
ਇਹ ਇੱਥੇ ਬਰਨਾਲੇ ਹੈਗਾ ਗੁਰੂ ਤੇਗ ਬਹਾਦਰ ਗੁਰਦੁਆਰਾ, ਟੀ ਪੁਆਇੰਟ ਧਨੌਲਾ।
ਠੀਕ ਹੈ, ਠੀਕ ਹੈ।
ਬਠਿੰਡੇ ਹੈਗਾ ਬੁੱਧਵਾਰ ਨੂੰ ਹਾਜੀ ਰਤਨ ਗੁਰਦੁਆਰਾ, ਦਾਣਾ ਮੰਡੀ ਕੋਲ।
ਠੀਕ ਹੈ ਜੀ।
ਬਾਕੀ ਸਾਡੇ ਮੋਗੇ ਜ਼ਿਲ੍ਹੇ 'ਚ ਹੈਗਾ ਧਰਮਕੋਟ।
ਠੀਕ ਹੈ ਜੀ।
ਇਹ ਸ਼ੁੱਕਰਵਾਰ ਨੂੰ।
ਠੀਕ ਹੈ ਜੀ।
ਜਿਹੜੇ ਜਿੱਥੋਂ ਦੇ ਕੋਈ ਨੇੜੇ ਹੈ, ਉੱਥੇ ਬੰਦਾ ਲੈ ਸਕਦਾ।
ਠੀਕ ਹੈ ਜੀ।
ਬਾਕੀ ਫੋਨ ਨੰਬਰ ਦੁਬਾਰਾ ਬੋਲ ਦਿੰਦੇ ਆ, 99152 3251।
ਠੀਕ ਹੈ। ਬਾਕੀ ਤੁਹਾਡੀ ਵੈਦ ਸਾਹਿਬ ਨਾਲ ਗੱਲ ਕਰਵਾਈ ਆਪਾਂ। ਤੁਸੀਂ ਇੱਥੇ ਦੇਖ ਸਕਦੇ ਹੋ ਕਿੰਨਾ ਇਕੱਠ ਆ ਤੇ ਕੋਈ ਸ਼ੂਗਰ ਦਾ, ਕੋਈ ਕਾਹਦਾ ਕਾੜਾ ਪੀਣ ਆਏ ਹੋਏ ਆ। ਤੁਹਾਨੂੰ ਮੈਂ ਫੇਰ ਦੱਸ ਦਿਆਂ, ਜੇ ਕਿਸੇ ਨੇ ਰੂਟੀਨ ਦੇ ਵਿੱਚ ਇੱਥੇ ਆ ਕੇ ਪੀਣਾ ਤਾਂ ਸ਼ੂਗਰ ਦਾ, ਸਾਰੀਆਂ ਬਿਮਾਰੀਆਂ ਦਾ ਅੱਡੋ ਅੱਡ ਕਾੜੇ ਤਿਆਰ ਕੀਤੇ ਹੋਏ ਆ। ਤੇ ਵੈਦ ਸਾਹਿਬ ਦਾ ਨੰਬਰ ਫੇਰ ਤੁਹਾਡੇ ਸਾਹਮਣੇ ਸਕਰੀਨ ਤੇ ਚੱਲਦਾ। ਤੇ ਇਹ ਗੁਰਦੁਆਰਾ ਸਾਹਿਬ ਆ। ਜੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਆ, ਤੁਸੀਂ ਵੈਦ ਸਾਹਿਬ ਨਾਲ ਸੰਪਰਕ ਕਰ ਸਕਦੇ ਆ। ਇੱਥੇ ਸ਼ੂਗਰ ਦਾ ਪੱਕਾ ਇਲਾਜ ਕੀਤਾ ਜਾਂਦਾ। ਧੰਨਵਾਦ ਜੀ।